ਇਕੱਲਾ ਸਰਕਾਰਾਂ ਦੇ ਬਿਆਨ ਦੇਣ ਦੇ ਨਾਲ ਫ੍ਰੀ ਯੂਨਿਟ ਜਿਹੜੀ ਉਹ ਤੁਹਾਡੇ ਘਰਾਂ ਤੱਕ ਨਹੀਂ ਪਹੁੰਚਦੀ। ਆ ਤੁਸੀਂ ਸਾਨੂੰ ਦੇਖ ਸਕਦੇ ਹੋ, ਦੋ ਅਸੀਂ ਆਊਟਸੋਰਸ ਮੁਲਾਜ਼ਮ ਹਾਂ ਤੇ ਬਾਕੀ ਇੱਕ ਲਾਈਨਮੈਨ ਨਾਲ। ਆਹ ਰਾਸਤਾ ਦੇਖ ਲਓ, ਸੁੱਚ ਤੱਕ ਜਾਣਾ ਸੀ, ਰੋਡ ਤੇ ਖੜ੍ਹੇ ਹਾਂ ਤੇ ਇੱਥੇ ਵੀ ਪੌੜੀ ਸਿੱਟ ਕੇ ਅਸੀਂ ਸੁੱਚ ਤੱਕ ਗਏ ਹਾਂ। ਕਿੰਨਾ ਕੁ ਔਖਾ ਕੰਮ ਹੈ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ। ਤੇ ਇਹਦੇ ਤੇ ਜੈਂਪਰ ਮੱਚਿਆ ਹੋਇਆ ਸੀ। ਤੇ ਇੱਕ ਗੱਲ ਹੋਰ ਨੋਟ ਕਰਿਓ ਕਿ ਫੋਨ ਇੱਕ ਮਿੰਟ ਵੀ ਸਾਡਾ ਬੰਦ ਨਹੀਂ ਹੋਇਆ। ਲੋਕ ਲਾਈਟ ਪੁੱਛਦੇ ਆ, ਬਾਈ ਸਪਲਾਈ ਕਦੋਂ ਚੱਲੂ, ਕਦੋਂ ਆਊ, ਉਹ ਸਾਰਾ ਕੁਛ। ਦਸ ਮਿੰਟ ਵੇਟ ਕਰਿਆ ਕਰੋ ਯਾਰ, ਸਾਨੂੰ ਮੰਦਾ ਚੰਗਾ ਬੋਲਣ ਵਾਲੇ ਬਹੁਤ ਹੁੰਦੇ ਆ, ਪਰ ਆਹ ਤੁਸੀਂ ਵੀਡੀਓ ਦੇਖੋ ਤੇ ਦੇਖ ਕੇ ਤੁਹਾਨੂੰ ਪਤਾ ਲੱਗ ਜੇ ਵੀ ਕੰਮ ਕਰਨਾ ਕਿੰਨਾ ਕੁ ਔਖਾ ਹੈ। ਇਕੱਲਾ ਬਿਆਨ ਦੇਣ ਦੇ ਨਾਲ ਸਪਲਾਈ ਜਿਹੜੀ ਤੁਹਾਡੇ ਘਰਾਂ ਤੱਕ ਨਹੀਂ ਪਹੁੰਚਦੀ। ਤੇ ਜਿਹੜੇ ਬੰਦੇ ਤੁਹਾਡੇ ਘਰਾਂ ਤੱਕ ਸਪਲਾਈ ਪਹੁੰਚਾਉਂਦੇ ਆ, ਉਹ ਤੁਸੀਂ ਦੇਖ ਲਓ ਵੀ ਕਿਹੜੇ ਰੂਟ ਤੁਹਾਡੇ ਘਰਾਂ ਤੱਕ ਸਪਲਾਈ ਪਹੁੰਚਾ ਰਹੇ ਆ। ਬਸ ਇੰਨੀ ਕੁ ਗੱਲ ਨੋਟ ਕਰਿਆ ਕਰੋ ਵੀਰ ਬਣ ਕੇ। ਪਹਿਲੀ ਗੱਲ ਤਾਂ ਤੁਸੀਂ ਫੋਨ ਵੇਟ ਕਰ ਲਿਆ ਕਰੋ ਦਸ ਵੀਹ ਮਿੰਟ, ਅੱਧਾ ਘੰਟਾ ਵੇਟ ਕਰ ਲਿਆ ਕਰੋ। ਸਾਡਾ ਜੀ ਨਹੀਂ ਕਰਦਾ ਨਾ ਵੀ ਅਸੀਂ ਸਪਲਾਈ ਤੁਹਾਡੀ ਬੰਦ ਕਰਕੇ ਬੈਠੀਏ, ਤੇ ਜੇ ਕੋਈ ਫਾਲਟ ਹੁੰਦਾ ਤਾਂ ਹੀ ਬੰਦ ਕਰਦੇ ਆ। ਤੁਸੀਂ ਦੇਖ ਲਓ, ਆਹ ਲਾਈਨਮੈਨ ਆ ਸਾਡਾ ਤੇ ਦੋ ਅਸੀਂ ਆਊਟਸੋਰਸ ਮੁਲਾਜ਼ਮ ਹਾਂ, ਤੇ ਬਾਕੀ ਤੁਹਾਨੂੰ ਤਨਖਾਹ ਦਾ ਤੁਹਾਨੂੰ ਪਤਾ ਹੀ ਹੈ। ਤੇ ਤਾਂ ਕਰਕੇ ਬੇਨਤੀ ਕਰਦੇ ਸੀ। ਬਾਕੀ ਆਪਣੀ ਰਾਏ ਵਿਚਾਰ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਜਿਹੜੇ ਭਰਾ ਸਾਡੀ ਇਸ ਦੁੱਖ ਤਕਲੀਫ ਨੂੰ ਸਮਝਦੇ ਆ, ਉਹ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਗੇ, ਤੇ ਜਿਨ੍ਹਾਂ ਨੇ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਫੋਲੋ ਜ਼ਰੂਰ ਕਰ ਲਿਓ ਵੀਰ।